ਦੇਖੋ ਸ਼ਕਲ ਸ਼ਕਲ ਦੇਖੋ ਕਿਹੋ ਹੋਈ ਪਈ ਹੈ ਮੇਰੀ। ਹਜੇ ਉੱਠਿਆ ਬਾਈ ਯਾਰ, ਹਜੇ ਤਾਂ ਉੱਠੇ ਹੀ ਆ ਤੇ ਤਿਆਰ ਤਿਉਰ ਹੁੰਨੇ ਆ ਨਹਾ ਨੂਹ ਕੇ ਯਾਰ।
ਆਹ ਦੇਖੋ ਜੀ, ਸਾਡੇ ਜਨਾਬ ਜੀ ਕੱਪੜੇ ਪ੍ਰੈਸ ਕਰ ਰਹੇ ਨੇ।
ਕਰਨੇ ਵੀ ਗਰੀਬ ਬੰਦੇ ਆ ਭਰਾ, ਆਪ ਹੀ ਕਰਨੇ ਪੈਂਦੇ ਨੇ। ਇੱਥੇ ਕਿਹੜਾ ਆਪਣੇ ਕੋਲੇ ਕੋਈ ਲਾਂਡਰੀ ਵਾਲਾ ਆ ਜਾਊਗਾ।
ਅੱਛਾ ਜੀ, ਅੱਜ ਸ਼ਰਟ ਪ੍ਰੈਸ ਕਰ ਲਈ ਤੇ ਅੱਜ ਤੁਸੀਂ ਐਂ ਕਹਿ ਰਹੇ ਹੋ ਹੈਂ।
ਆਏ ਤੋਂ ਤਾਂ ਲਾਉਂਦੇ ਨੇ ਮੇਰੇ ਤੇ।
ਅੱਗੇ ਕੌਣ ਕਰਕੇ ਦਿੰਦਾ?
ਚੱਲ ਕੋਈ ਨਹੀਂ ਯਾਰ, ਆਪ ਦਾ ਕੰਮ ਆ, ਆਪ ਕਰਨਾ ਚਾਹੀਦਾ, ਇਹਦੇ ਚ ਕਿਹੜੀ ਗੱਲ।
ਆਪਣਾ ਕੰਮ ਸਵੈ ਕਰੇ।
ਹਮ, ਆਪਾਂ ਨੂੰ ਕਰਨਾ ਚਾਹੀਦਾ ਆਪਦਾ ਆਪਦਾ ਕੰਮ। ਬਈ ਆਪ ਕਰਿਆ ਕਰੋ ਯਾਰ ਤੁਸੀਂ ਕੰਮ ਸਾਰਿਆਂ ਨੇ, ਪ੍ਰੈਸਾਂ ਪ੍ਰੂਸਾਂ ਆਪ ਕਰਿਆ ਕਰੋ, ਘਰ ਵਾਲੀ ਨਹੀਂ ਕਰਕੇ ਦਿੰਦੀ।
ਅੱਛਾ ਠੀਕ ਆ, ਫਿਰ ਯਾਦ ਰੱਖਿਓ ਇਹ।
ਨਹੀਂ, ਮਜ਼ਾਕ ਕਰ ਰਹੇ ਹਾਂ, ਜਸਟ ਜੋਕਿੰਗ।
ਦੇਖਿਆ, ਆ ਗਏ ਨਾ ਲਾਈਨ ਤੇ, ਫਿਰ ਐਂ ਲਿਆਈਦਾ ਹੁੰਦਾ ਆ।
ਮੈਨੂੰ ਲੈ ਜਾਂਦੇ ਉਸ ਟਾਈਮ ਨਾ ਆ ਕੰਮ ਕਰਨਾ ਪੈਂਦਾ।
ਮੈਂ ਗੋਦੀ ਚ ਕੇ ਲੈ ਕੇ ਆਣਾ ਸੀ।
ਤੇ ਹੋਰ ਆਹ ਦੇਖੋ, ਹੁਣ ਅਸੀਂ ਬਣਾਵਾਂਗੇ ਸੈਂਡਵਿਚ ਬਣਾਵਾਂਗੇ ਆਪਾਂ।
ਹਾਂਜੀ।
ਉਹ ਜਿਹੜੇ ਆ ਹਨਾ ਉਹ ਪਾਉਂਦੇ ਹੁੰਦੇ ਆ ਇਹਦੇ ਵਿੱਚ ਬ੍ਰੈਡ 'ਚ ਪਾ ਕੇ ਪਿਆਜ਼ ਤੇ ਟਮਾਟਰ ਪਾ ਕੇ ਹਰੀਆਂ ਮਿਰਚਾਂ। ਤੇ ਆਪਣੇ ਕੋਲ ਆ ਕੀ ਪਿਆ ਵਾ? ਚੀਜ਼, ਚੀਜ਼ ਪਈ ਹੈ। ਕੀ ਕੀ ਖਾਧਾ ਆੜੀ ਫਿਰ ਉੱਥੇ ਤੁਸੀਂ?
ਅਸੀਂ ਉੱਥੇ ਬ੍ਰੈਡ ਪਕੌੜੇ, ਗੋਭੀ ਦੇ ਪਕੌੜੇ, ਪਾਲਕ ਦੇ ਪਕੌੜੇ, ਜਲੇਬੀਆਂ।
ਹੂੰ ਲੈ ਤੁਸੀਂ ਤਾਂ ਫਿਰ ਸਾਰਾ ਕੁਝ ਖਾ ਕੇ ਆਏ ਹੋ ਬਈ।
ਆੜੀ ਤੁਸੀਂ ਕਿਉਂ ਤੰਗ ਕਰਦੇ ਹੋ ਯਾਰ?
ਕਿਉਂ, ਮੈਂ ਕਾਹਦਾ ਤੰਗ ਕਰ ਰਿਹਾ ਵਾਂ? ਮੈਨੂੰ ਲੈ ਜਾ, ਮੈਨੂੰ ਲੈ ਜਾਂਦੇ ਨਾਲ।
ਤੁਸੀਂ ਵੀ ਤੁਸੀਂ ਵੀ ਥੋੜਾ ਨਹੀਂ ਨਹੀਂ, ਤੁਸੀਂ ਵੀ ਥੋੜਾ ਕਰਨਾ ਸਿੱਖੋ ਕੰਮ। ਜੇ ਬਾਈ ਚਾਂਸ ਮੈਂ ਕਿਤੇ ਜਾਣਾ ਹੋਵੇ, ਪਿੱਛੇ ਬੰਦਾ ਰੋਟੀ ਤਾਂ ਬਣਾ ਸਕਦਾ।
ਦੋਸਤੋ, ਕਦੇ ਤੁਹਾਨੂੰ ਭੁੱਖ ਲੱਗ ਲੱਗੀ ਹੋਵੇ ਨਾ ਕਦੇ, ਜੇ ਜਲਦੀ ਜਲਦੀ ਯਾਨੀ ਕਿ ਤੁਸੀਂ ਕਿਤੇ ਜਾਣਾ ਹੋਵੇ, ਰੋਟੀ ਰੂਟੀ ਨਹੀਂ ਜੀ ਕਰ ਰਿਹਾ, ਤੇ ਇਹ ਬਣਾ ਕੇ ਟਰਾਈ ਕਰਕੇ ਦੇਖੋ ਤੁਸੀਂ, ਆਹ ਚੀਜ਼ ਬਹੁਤ ਵਧੀਆ ਚੀਜ਼ ਬਣਦੀ ਆ। ਬ੍ਰੈਡ ਦੇ ਵਿੱਚ ਟਮਾਟਰ ਤੇ ਪਿਆਜ਼ ਤੇ ਮਿਰਚਾਂ ਪਾ ਕੇ, ਵਿੱਚ ਮਿਓਨੀ ਹੈਗੀ, ਮਿਓਨੀ ਪਾ ਲਓ, ਸੌਸ ਪਾ ਲਓ ਥੋੜ੍ਹੀ ਜਿਹੀ, ਤੇ ਉਹਨੂੰ ਕਰਕੇ ਤੇ ਤੁਹਾਨੂੰ ਦੱਸਾਂਗੇ ਪ੍ਰੋਸੀਜਰ ਫਿਰ ਕਿਵੇਂ ਬਣਾਉਣੇ ਆਪਾਂ। ਜੇ ਤਵੇ 'ਤੇ ਬਣਾਉਣੇ ਤਵੇ 'ਤੇ, ਨਹੀਂ ਤਾਂ ਆਪਣੇ ਕੋਲ ਜਿਹੜੀ ਹੁੰਦੀ ਆ ਸੈਂਡਵਿਚ ਵਾਲੀ ਮਸ਼ੀਨ ਉਹ ਹੈਗੀ ਆ, ਉਹਨਾਂ ਤੁਸੀਂ ਪਾ ਸਕਦੇ ਹੋ। ਆ ਹੁਣ ਪਿਆਜ਼ ਤੇ ਟਮਾਟਰ ਤੇ ਹਰੀਆਂ ਮਿਰਚਾਂ ਪੈ ਗਈਆਂ, ਨਮਕ ਪਾਤਾ ਆਪਾਂ। ਤੇ ਹੋਰ ਕੀ ਪਾਉਂਦੇ ਨੇ ਆਪਾਂ ਇਹ 'ਚ?
ਗਰਮ ਮਸਾਲਾ।
ਗਰਮ ਮਸਾਲਾ, ਠੰਡਾ ਮਸਾਲਾ ਤਾਂ ਨਹੀਂ ਪਾਉਂਦੇ?
ਹਾਂਜੀ। ਨਹੀਂ ਨਹੀਂ, ਥੋੜੀ ਜਿਹੀ ਲਾਲ ਮਿਰਚ,
ਦੇਖ ਲਓ, ਥੋੜ੍ਹੀ ਜਿਹੀ ਲਾਲ ਮਿਰਚ ਪਾਉਂਦੇ ਆ, ਫਿਰ ਆਪਾਂ ਮਿਓਨੀ ਪਾਉਂਦੇ ਆ, ਤੇ ਫਿਰ ਆਪਾਂ ਬਸ ਫਿਰ ਰੈੱਡ ਸੌਸ ਪਾਵਾਂਗੇ।
ਰੈੱਡ ਸੌਸ।
ਦਵਾਂ ਰੈੱਡ ਸੌਸ ਚੱਕ ਕੇ।
ਹਾਂਜੀ।
ਮਿਓਨੀ ਜ਼ਿਆਦਾ ਨਾ ਪਾ ਲਿਓ, ਮਿੱਠਾ ਮਿੱਠੀ ਨਾ ਬਣ ਜੇ ਹਨਾ।
ਨਹੀਂ।
ਆਹ ਮਿੱਤਰੋ ਲਾਲ ਸੌਸ ਤੇ ਆਹ ਹੈਗੀ ਹਰੀ ਸੌਸ, ਦੋਨੇ ਪਾ ਸਕਦੇ ਹਾਂ ਆਪਾਂ।
ਪਾ ਦਿਓ ਵੀ ਲਾਲ ਸੌਸ, ਆਹ ਹਰੀ ਸੌਸ ਪਾਉਂਗੇ ਪਹਿਲਾਂ?
ਹਾਂਜੀ, ਥੋੜੀ ਜਿਹੀ ਪਾਣੀ ਕਿਉਂਕਿ ਤੇਜ਼ ਵਾਲੀ ਹੁੰਦੀ, ਸਟਰੋਂਗ ਹੁੰਦੀ ਹੈ।
ਗਿੱਲਾ ਹੋ ਜਾਂਦਾ ਮੁੜ ਕੇ, ਨਾਲੋਂ ਵੀ ਇਹ ਗਿੱਲੀ ਹੋ ਜਾਂਦੀ ਨੇ। ਹਾਂ, ਬਸ ਇੰਨੀ ਕੁ ਪਾਓ ਥੋੜ੍ਹੀ ਜਿਹੀ, ਜ਼ਿਆਦਾ ਨਾ ਪਾਓ, ਫਿਰ ਉਹ ਨਾ ਹੋਰ ਹੀ ਗਿੱਲਾ ਗਿੱਲਾ ਹੋ ਜਾਣਾ ਸਾਰਾ ਕੁਛ। ਹੁਣ ਆਪਾਂ ਪਾਤੀ ਸੌਸ ਦੂਜੀ ਇੰਨੀ ਕੁ। ਇਹਨੂੰ ਆਪਾਂ ਕਰ ਦੇਣਾ mix
Mix mix mix.
Mix. ਹੁਣ ਤੁਹਾਨੂੰ ਮਸ਼ੀਨ ਦਿਖਾਉਣਾ ਦੋਸਤੋ ਕਿਹੜੀ ਆ, ਉਹਦੇ 'ਚ ਆਪਾਂ ਬਣਾਵਾਂਗੇ।
ਨਮਕ
ਆਹ ਮਸ਼ੀਨ ਆ ਜੀ ਉਹ, ਇਹਦੇ 'ਚ ਆਪਾਂ ਰੱਖ ਕੇ ਦੋ ਕੁ ਬ੍ਰੈਡ ਰੱਖ ਸਕਦੇ ਆ ਇੱਦਾਂ। ਬਸ ਘਿਓ ਲਾ ਲਓ ਇਹਨੂੰ ਉੱਤੇ, ਇਹਦੇ ਘਿਓ ਲਾ ਕੇ ਤੇ ਵਿੱਚ ਵਿੱਚ ਆਹ ਪਾ ਦਿਓ ਥੋੜ੍ਹਾ ਜਿਹਾ
ਉਹ ਪਾਉਣੀ ਆ ਚੀਜ਼।
ਚੀਜ਼ ਪਾ ਦਿਓ ਉੱਤੇ, ਰੱਖ ਦਿਓ ਚੀਜ਼ ਦੇ। ਕਿੰਨੇ ਦਿਨ ਜੀ ਕਰਦਾ ਸੀ ਯਾਰ ਖਾਣ ਨੂੰ ਮੇਰਾ, ਮੈਂ ਕਿਹਾ ਚੱਲ ਅੱਜ ਕਰ ਹੀ ਲਈਏ ਉੱਗਾ ਦਿੱਗਾ। ਆਹ ਆਪਣੇ ਕੋਲ ਚੀਜ਼ ਪਈ ਸੀ, ਆਪਾਂ ਚੀਜ਼ ਪਾ ਲਾਂਗੇ, ਜੇ ਤੁਹਾਡੇ ਕੋਲ ਹੈਗੀ ਹੈ ਤਾਂ ਪਾ ਸਕਦੇ ਹੋ, ਨਹੀਂ ਤਾਂ ਕੋਈ ਚੱਕਰ ਨਹੀਂ। ਇਹਨਾਂ ਵੈਸੇ ਨਾ ਪੀਜ਼ੇ ਵਾਂਗੂ ਬਣ ਜਾਂਦੀ ਹੈ। ਇਹ ਨਾ ਅੱਗੇ ਬੰਦ ਹੋ ਜਾਂਦਾ ਸੀਗਾ ਨਾ, ਹੁਣ ਬੰਦ ਤਾਂ ਹੁਣ ਵੀ ਹੋ ਜਾਂਦਾ, ਫਿਰ ਫਿਰ ਉਹ ਵਿੱਚੋਂ ਨਿਕਲ ਜਾਣਾ ਨਾ, ਬੜਾ ਭਾਰ ਨਾ ਪਾਵੇ। ਆਹ ਸਾਡੇ ਮਾਤਾ ਸ਼੍ਰੀ ਆ ਗਈ। ਮਾਤਾ ਸ਼੍ਰੀ ਕੀ ਖਾ ਗਏ ਆ ਦੱਸੋ ਹੁਣ?
ਚਾਹ ਨਾਲ ਪਕੌੜੇ, ਜਲੇਬੀਆਂ,
ਹੂੰ, ਅੱਛਾ,
ਪ੍ਰਸ਼ਾਦਾ ਛਕ ਲਿਆ।
ਦੇਖਿਆ ਮੇਰੇ ਜ਼ਖਮਾਂ ਦੇ ਨੂਣ ਪਾਉਂਦੇ ਨੇ ਇਹ।
ਫਿਰ ਅਸੀਂ ਤਾਂ ਇੱਦਾਂ ਹੀ ਪਾਉਂਦੇ ਹੁੰਦੇ ਹਾਂ।
ਆਹ ਵੀ ਅਸੀਂ ਵੀ ਬਣਾ ਕੇ ਖਾ ਰਹੇ ਹਾਂ, ਆਹ ਦੇਖੋ।
ਫਿਰ ਅਸੀਂ ਤਾਂ
ਉਹ ਨਾ ਮੈਂ ਨਾ ਫਿਰ ਮੈਨੂੰ ਨਾ ਜਨਾਨੀ ਨੇ ਕੰਮ ਲਾ ਲਿਆ ਸੀਗਾ ਉੱਥੇ।
ਉਹਦਾ ਬੇਬੇ ਨੂੰ ਆਹੋ, ਹੁਣ ਸ- ਮਾਮਾ ਕਾਹਨੂੰ ਦਿਖਦੇ, ਹੁਣ ਤਾਂ ਬੇਬੇ ਆਈਆਂ ਹੋਈਆਂ ਨੇ।
ਹੋਰ ਕੀ ਆ? ਇਹ ਕੌਣ ਲੈ ਕੇ ਆਇਆ ਵੀ?
ਇਹ ਸਾਹਮਣੇ ਵਾਲੇ ਆਂਟੀ ਜੀ ਹੁਣੀ ਲੈ ਕੇ ਆਇਆ, ਮੇਰੀ ਫਰੈਂਡ ਲੈ ਕੇ ਆਈ ਆ।
ਅੱਛਾ, ਇਹ ਪਰਸ ਪਰਸ ਹੈ।
ਹਾਂਜੀ।
ਅੱਛਾ, ਇਹ ਜਿਹੜਾ ਆਪਾਂ ਸਾਈਡ ਤੇ ਲਮਕਾ ਸਕਦੇ ਜਿਵੇਂ।
ਹਾਂਜੀ।
ਠੀਕ, ਅੱਛਾ, ਇੱਦਾਂ ਪਾ ਲੈਣਾ ਹੈ। ਕਦੇ ਤੂੰ ਪਾ ਕੇ, ਕਦੇ ਮੰਮਾ ਪਾ ਕੇ, ਐਂ ਪਾ ਲਿਆ ਕਰਿਓ।
ਸਾਡੀ ਲੜਾਈ ਹੋ ਗਈ ਦੋਨਾਂ ਦੀ, ਮਾਂ ਧੀਆਂ ਦੀ।
ਅੱਛਾ,
ਉਹ ਕਹਿੰਦੀ ਮੈਂ ਪਰਸ ਲੈਣਾ, ਉਹ ਕਹਿੰਦੀ ਮੈਂ ਪਰਸ ਲੈਣਾ।
ਤੁਸੀਂ ਰਹਿਣ ਦਿਓ, ਮੈਨੂੰ ਹੀ ਦੇ ਦਿਓ।
ਐਸੀ ਗੱਲ ਤਾਂ ਤੁਸੀਂ ਫਿਰ ਮੈਨੂੰ ਨਵਾਂ ਲੈ ਕੇ ਦੇ ਦਿਓ ਨਾ।
ਜੱਸੂ ਤੂੰ ਰਹਿਣ ਦੇ, ਮੈਨੂੰ ਦੇ ਦੀ, ਮੈਂ ਹੀ ਲੈ ਲਿਆ ਕਰੂੰ।
ਨਹੀਂ ਨਹੀਂ, Online online.
ਆਹ ਪ੍ਰਸ਼ਾਦ ਆਇਆ ਜੀ ਆਪਣਾ, ਕਿੱਥੇ ਆਇਆ? ਵਰਿੰਦਾਵਨ ਤੋਂ ਆਇਆ ਨਾ?
ਬਹੁਤ ਟੇਸਟੀ ਆ ਇਹ।
ਵਰਿੰਦਾਵਨ ਤੋਂ, ਵਰਿੰਦਾਵਨ ਤੋਂ ਆਇਆ ਪ੍ਰਸ਼ਾਦ।
ਹਾਂ, ਵਰਿੰਦਾਵਨ ਪੇੜੇ ਪੇੜੇ।
ਇੱਧਰ ਆਪਣੇ ਡੈਡੀ ਜੀ ਪਏ ਨੇ, ਮਸ਼ੀਨ ਲੱਗੀ ਵੀ ਇਹਨਾਂ ਦੇ ਨਾਲ, ਚੱਲ ਆਪਦਾ ਐਂਟਰਟੇਨਮੈਂਟ ਕਰ ਰਹੇ ਨੇ। ਮੈਂ ਤੈਨੂੰ ਕਦੋਂ ਭੌਂਕਦੀ ਐ ਤੂੰ? ਹੈਂ, ਪਤਾ ਤੈਨੂੰ ਫਿਰ ਇਹਦੇ ਨੇ ਫਿਰ ਇਹਦੇ ਛਿੱਤਰ ਨਹੀਂ ਪੈਂਦੇ, ਉਹ ਤਾਂ ਕੱਟਦੀ ਨਹੀਂ ਇਹ। ਆਹ ਵੇਖੋ ਆਪਣਾ ਚੋਬਰ ਚਲਾ ਰਿਹਾ ਵਾ ਸਾਈਕਲ, ਡਿੱਗ ਡੁੱਗ ਨਾ ਪਈ।
ਇਹ ਬਾਹਰ ਨਾ, ਇਹ ਦੇਖਦਾ ਨਹੀਂ ਮੂਹਰੇ ਵੀ ਕੋਈ ਚੀਜ਼ ਹੈ।
ਹਾਂ, ਆਹ ਸਾਡੀ ਗਲੀ ਦਾ ਚੌਂਕੀਦਾਰ ਬੈਠਾ ਉਹ ਸਾਹਮਣੇ, ਇਹ ਤੁਹਾਨੂੰ ਦਿਖਾਉਣਾ, ਇਹ ਆਹ ਬੈਠਾ, ਆਹ ਬੈਠਾ ਚੌਂਕੀਦਾਰ।
ਇੱਧਰ ਹੋ ਜਾ, ਇੱਧਰ ਹੋ ਜਾ, ਇਹ ਕਮਾ ਅੰਦਰ ਬਾਹਰ।
ਇਹ ਕਿਸੇ ਨੂੰ ਨਹੀਂ ਵੜਨ ਦਿੰਦਾ ਗਲੀ 'ਚ।
ਉਹ ਬਣਾਉਣਾ।
ਹੌਲੀ ਚਲਾਇਆ ਕਰ, ਹੌਲੀ, ਬ੍ਰੇਕ ਨਹੀਂ ਲੱਗਣੀ ਮੁੜ ਕੇ ਤੇਤੋਂ, ਨਵਾਂ ਨਵਾਂ ਸਿੱਖਿਆ ਹਜੇ ਤੂੰ। ਹੈਲੋ ਬਾਸੂ, ਬਾਸੂ ਹੈਲੋ।
ਹੈਲੋ ਬਾਸੂ, ਹਾਏ।
ਚਲ ਆਇਆ ਜਲਦੀ ਕਰਾ ਹੁਣ ਕਰਾ ਖਿੱਚ। ਪਾਰਕ ਪੂਰਕ ਨਹੀਂ ਜਾਣਾ ਪੁੱਤ, ਅੱਜ ਲੇਟ ਹੋ ਜਾਣਾ ਫਿਰ ਬਹੁਤ ਆਪਾਂ ਯਾਰ। ਕਿਉਂ ਭੌਂਕਦੀ ਸੀ ਹੁਣ ਦੱਸ ਤੂੰ ਕਿਉਂ ਭੌਂਕਦੀ ਸੀਗੀ? ਤੂੰ ਗੱਲ ਨਹੀਂ ਸੁਣ ਦਿੰਦੀ ਕਿਸੇ ਦੀ। ਹੁਣ ਦੱਸ ਕਿਉਂ ਐ ਕਰਨੀ ਆ ਵੀ ਤੂੰ?
ਮੈਨੂੰ ਪਾਰਕ ਨਹੀਂ ਲੈ ਕੇ ਜਾ ਰਹੇ।
ਪਾਰਕ ਪਾਰਕ ਵੈਨਿਊ ਤਾਂ ਬਹੁਤ ਦੂਰ ਬਣਿਆ ਹੋਇਆ ਹੋਟਲ ਪਲਾਜ਼ਾ ਕੋਲ ਯਾਰ।
ਨਹੀਂ, ਦੂਰ ਨਹੀਂ, ਇੱਥੇ ਆ।
ਪਾਰਕ ਪਲਾਜ਼ਾ ਹੋਟਲ ਤਾਂ ਲੁਧਿਆਣੇ ਬਣਿਆ ਹੋਇਆ ਯਾਰ।
ਨਹੀਂ, ਇਹ ਪਾਰਕ ਪਾਰਕ ਜਿਹੜੇ ਇੱਥੇ ਆ ਆਪਣੇ।
ਹੂੰ ਆਪਣੇ ਪਾਰਕ
ਹਮ।
ਆਪਣੇ ਤਾਂ ਫਿਲਮ ਸੀਗੀ, ਆਪਣੇ ਪਾਰਕ ਤਾਂ ਹੈ ਹੀ ਨਹੀਂ ਗੀ।
ਯਾਰ ਹੈਗਾ।
ਅਸਲ ਵਿੱਚ ਜੱਫੇ ਗੈਸ ਤੇ ਲਾ ਦੇ।
ਮੰਮਾ, ਆਪਣੇ ਪਾਰਕ ਨਹੀਂ।
ਹੁਣ ਸੋਫੀ ਸਾਡੀ ਸਾਈਕਲ ਚਲਾਊਗੀ। ਚੱਲ ਸੋਫੀ ਚੱਲ ਸਾਈਕਲ ਤੇ ਚਲਾ ਚਲਾ ਚੱਲ। ਇੱਧਰ ਦੀ ਆ ਕੇ ਪੈਡਲ ਮਾਰਨਾ ਚੰਗਾ, ਉਹ ਇੱਥੇ ਆ ਕੇ ਮੇਰੇ ਕੋਲ ਨਹੀਂ ਪੈਡਲ ਮਾਰਨਾ। ਹਟ ਸੋਫੀ, ਐ ਨਹੀਂ ਕਰਨਾ ਚੰਗਾ ਪੁੱਤ, ਤੈਨੂੰ ਛਿੱਲੂ ਬਹੁਤ ਮੈਂ।
ਇਹਦੇ ਗਾੜੇ ਬੜੇ ਲੱਗਦੀਆਂ ਨੇ ਹੁਣ।
ਚੱਲ ਭੱਜ ਭੱਜ।
ਦੇਖਿਆ ਨਾ, ਗਰਮੀ ਚ ਨਾ ਗਾੜੀ ਸਾਹ ਹੋ
ਇੱਕ ਉਹ ਬੈਠੀ ਆ ਸਾਡੀ ਸੋਫੀ, ਦੋ ਰੀਵਰ ਮੰਨੀ। ਹੁਣ ਤੁਹਾਨੂੰ ਮੈਂ ਸਾਈਕਲ ਚਲਾ ਕੇ ਦਿਖਾਉਣਾ ਜਿੱਥੋਂ ਚੱਲਦਾ ਕਿ ਨਹੀਂ। ਇੱਕ ਹੱਥ ਨਾਲ, ਇੱਕ ਹੱਥ ਨਾਲ ਚਲਾ ਕੇ ਦੇਖਦਾ ਮੈਂ ਸ਼ਾਇਦ।
ਆ ਸਟੈਂਡ ਚੱਕਿਆ, ਸਟੈਂਡ ਚੱਕ।
ਮੈਂ ਅੱਗੇ ਤਾਂ ਬਹੁਤ ਚਲਾਉਂਦੇ ਰਹੇ, ਹੁਣ ਚੱਲ ਪਤਾ ਨਹੀਂ ਚੱਲੂ ਹੁਣ ਨਹੀਂ ਚੱਲੂ ਹਨਾ। ਏ ਮੁੜਨਾ ਨਹੀਂਗਾ ਮੈਥੋਂ। ਯੋ ਮੈਂ ਡਿੱਗ ਪਿਆ। ਛੋਟਾ ਨਾ ਹਟ ਜਾ। ਚੱਲ ਚੰਗਾ ਜੀ ਮਿੱਤਰੋ, ਅਸੀਂ ਚੱਲਦੇ ਆਂ। ਆ ਯਾਰ ਬ੍ਰੇਕਾਂ ਬਰੂਕਾਂ ਕਿੱਥੇ ਲੈ ਕੇ ਜਾ ਗਿਆ ਮੈਂ ਦੇਖੀ ਲੈ, ਸਾਰਾ ਕੁਝ ਤਾਂ ਇਹਨੇ ਸਾਈਕਲ ਦਾ ਪੱਟੀ ਮੇਸ ਕਰੀ ਪਈ ਆ।
ਤਾਂ ਹੀ ਤਾਂ ਤਾਂ ਹੀ ਤਾਂ ਕਹਿੰਦਾ ਕਹਿੰਦਾ ਇਹ ਸਾਈਕਲ ਨੂੰ ਵੇਚ ਦੋ।
ਲੈ ਸਾਈਕਲ ਨੂੰ ਵੇਚ ਦੋ ਕਿ ਤੈਨੂੰ ਨਾ ਵੇਚਦੀ ਹੁਣ ਅਸੀਂ।
ਹੁਣ ਜੱਸੋ ਨੂੰ ਲੈ ਕੇ ਦੇਣਾ ਇਹਨੂੰ ਤਿੰਨ ਆ ਗਏ।
ਲੈ ਇਹਨੂੰ ਪਹਿਲਾਂ ਮੈਂ ਸਾਈਕਲ ਸਹੀ ਕਰਾਂ ਯਾਰ ਦੋਸਤੋ, ਇੱਕ ਮਿੰਟ। ਇਹਨਾਂ ਨੇ ਸਾਰਾ ਖਰਾਬ ਕਰਤਾ ਸਾਈਕਲ ਇਹਨੇ। ਬ੍ਰੇਕਾਂ ਬਰੂਕਾਂ ਦੇਖੋ ਕਿੱਥੇ ਬਚਾਈਆਂ ਪਈਆਂ, ਇਹਨਾਂ 'ਚ ਫਰਕ ਦੇਖੋ ਬ੍ਰੇਕਾਂ 'ਚ। ਲੈ ਆਹ ਕਿੱਥੇ ਆ, ਆਹ ਕਿੱਥੇ ਆ। ਦੋਸਤੋ ਅੱਜ ਜ਼ੋਰ ਜ਼ੋਰ ਪਰਖਿਆ ਜਾਣਾ ਜ਼ੋਰ। ਆਹ ਜਿਹੜਾ ਡਰਮ ਆ ਨਾ, ਇਹਨੂੰ ਮੈਂ ਪਲਟਾਉਣਾ ਪਲਟਾਉਣਾ ਇੱਧਰ ਨੂੰ ਪਲਟਾਉਣਾ ਇਹਨੂੰ, ਠੀਕ ਆ। ਦੇਖਦੇ ਹਾਂ ਅੱਜ ਕਿਆ ਹੋਣਾ ਹੈ। ਕਣਕ ਕੱਢਣ ਲੱਗੇ ਆ ਮੈਂ ਭਰਾ ਅੱਜ।
ਚਲੋ।
ਜ਼ੋਰ ਬਹੁਤ ਲਾਉਣਾ ਪੈਂਦਾ ਭਰਾ।
ਜ਼ੋਰ ਲਾਂਦੇ ਲਾਂਦੇ ਕਿਤੇ ਤੁਸੀਂ ਸਾਡੀ ਗਰਿੱਲਾਂ ਨਾ ਤੋੜ ਦਿਓ।
ਆ ਲਿਆ ਤੁਹਾਡੇ।
ਆਹ ਦੇਖੋ ਮੇਰੇ ਆੜੀ ਕਿੰਨਾ ਜ਼ੋਰ ਲਾ ਰਿਹਾ। ਆੜੀ ਬਸ ਯਾਰ ਇੰਨਾ।
ਲਓ ਮਿੱਤਰੋ, ਇੰਨੀ ਕਣਕ ਆਈ ਆ, ਆਪਾਂ ਟੈ- ਡਰਮ ਖਾਲੀ ਕਰਤਾ ਹੁਣ ਸਾਰਾ। ਆ ਸਾਰੀ ਨਿਕਲੀ ਆ। ਇਹਨੂੰ ਡਰਮ ਨੂੰ ਧੋਵਾਂਗੇ, ਨਵੀਂ ਕਣਕ ਆਊਗੀ, ਉਹ ਪਾਵਾਂਗੇ ਇਹਦੇ 'ਚ, ਠੀਕ ਆ। ਆਪਣੀਆਂ ਇਹ ਗਰੇਲਾਂ ਲਾਉਣ ਵਾਲੀਆਂ ਨੇ, ਇਹ ਸਾਰਾ ਹੁਣ ਕਿਰਾ ਤਿਆਰ ਕਰਾਵਾਂਗੇ ਕਿਰਾ ਇੱਕ ਵਾਰੀ। ਆਹ ਲੰਘ ਜੇ ਹਾੜੀ ਦਾ ਟਾਈਮ ਜਿਹਾ, ਮੁੜ ਕੇ ਉਹ ਤੋਂ ਬਾਅਦ ਫਿਰ ਘਰ ਦਾ ਕੰਮ ਸ਼ੁਰੂ ਕਰਾਂਗੇ।